ਪਿਛਲੇ ਦਿਨੀਂ ਬੁਢਲਾਡਾ ਦੇ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਿਖੇ ਸਮਾਪਤ ਹੋਈਆਂ 69ਵੀਆਂ ਪੰਜਾਬ ਖੇਡਾਂ ਜਿੱਤ ਕੇ ਆਏ ਵਿਦਿਆਰਥੀਆਂ ਨੂੰ ਅੱਜ ਮਨੂ ਵਾਟਿਕਾ ਦੇ ਵਿਹੜੇ ਵਿੱਚ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਸਤੀਸ਼ ਸਿੰਗਲਾ, ਪ੍ਰਿੰਸੀਪਲ ਉਮੇਸ਼ ਗਰਗ ਨੇ ਦੱਸਿਆ ਕਿ ਇਹ ਪੰਜਾਬ ਵਿੱਚ ਸਭ ਤੋਂ ਵੱਡੀ ਪ੍ਰਾਪਤੀ ਹੈ। ਜਿੱਤੇ ਹੋਏ ਖਿਡਾਰੀਆਂ ਵਿੱਚੋਂ ਕਾਵਿਸ਼ ਗੋਲਡ ਮੈਡਲ, ਵੀਰਪਾਲ ਕੌਰ ਗੋਲਡ ਮੈਡਲ, ਏਕਮਜੀਤ ਤੇ ਤਰਨਦੀਪ ਨੇ ਕਾਂਸੀ ਦੇ ਮੈਡਲ ਜਿੱਤੇ। ਸਪੋਰਟਸ ਵਿਭਾਗ ਦੇ ਮੁਖੀ ਅਮਨਦੀਪ ਸਿੰਘ ਨੇ ਦੱਸਿਆ ਕਿ ਇੱਕ ਮੈਡਲ ਮਨੂ ਵਾਟਿਕਾ ਸਕੂਲ ਦੀ ਖਿਡਾਰਨ ਨੰਦਨੀ ਨੇ ਜਲੰਧਰ ਵਿੱਚ ਹੋਈ ਸਟੇਟ ਪੱਧਰੀ ਤਾਈਕਵਾਂਡੋ ਵਿੱਚੋਂ ਜਿੱਤਿਆ। ਇਹਨਾਂ ਖਿਡਾਰੀਆਂ ਨੂੰ ਵੱਡੀ ਪ੍ਰਾਪਤੀ ਲਈ ਅਤੇ ਨੈਸ਼ਨਲ ਪੱਧਰ ਤੇ ਖੇਡਣ ਜਾਣ ਲਈ ਚੇਅਰਮੈਨ ਭਾਰਤ ਭੂਸ਼ਣ ਗੁਪਤਾ ਜੀ ਨੇ ਸ਼ੁਭਕਾਮਨਾਵਾਂ ਦਿੱਤੀਆਂ ਤੇ ਕਿਹਾ ਕਿ ਇਹ ਬੱਚੇ ਨੈਸ਼ਨਲ ਵਿੱਚੋਂ ਵੀ ਚੰਗੇ ਨਤੀਜੇ ਤੇ ਰਹਿਣਗੇ, ਜਿਸ ਨਾਲ ਇਲਾਕੇ ਅਤੇ ਸਕੂਲ ਦਾ ਨਾਂ ਰੋਸ਼ਨ ਹੋਵੇਗਾ।
ਹਾਂਜੀ, ਗੁੱਡ ਮਾਰਨਿੰਗ ਜੀ। Myself Umesh Garg, Principal, Manu Vatika Senior Secondary School, CBSE wing। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ-ਬਹੁਤ ਧੰਨਵਾਦ ਕਰਦਾਂਗਾ ਸਾਡੇ ਡੀਪੀ ਸਾਹਿਬਾਨ, ਕੋਚ ਸਾਹਿਬਾਨ ਤੇ ਸਪੋਰਟਸ ਮੁਖੀ ਦਾ ਤੇ ਨਾਲ ਖੜੇ ਪਤਵੰਤੇ ਸੱਜਣ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਪ੍ਰਿੰਸੀਪਲ ਮਨੂ ਵਾਟਿਕਾ ਜੀ ਦੇ ਸਤੀਸ਼ ਸਿੰਗਲਾ ਜੀ ਦਾ। ਤੇ ਉਹਨਾਂ ਤੋਂ ਪਹਿਲਾਂ ਅਸੀਂ ਧੰਨਵਾਦ ਕਰਾਂਗੇ ਸਾਡੇ ਹੱਸਦੇ ਖੇਡਦੇ ਨਾਲ ਖੜੇ ਚਿਹਰੇ, ਜਿਹੜੇ ਕਿ ਸਟੇਟ ਲੈਵਲ ਤੇ ਤੇ ਨੈਸ਼ਨਲ ਲੈਵਲ ਤੇ ਵੀ ਮੈਡਲ ਲੈ ਰਹੇ ਨੇਗੇ। ਇਹਨਾਂ ਦੇ ਨਾਲ ਨਾਲ ਅਸੀਂ ਇੱਕ ਸਾਡੀ ਲੜਕੀ ਵੀਰਪਾਲ ਕੌਰ ਹੈ, ਜਿਹੜੀ ਚਾਈਨਾ ਖੇਡਣ ਜਾ ਰਹੀ ਹੈਗੀ। ਬਹੁਤ ਵੱਡੀ ਇੱਕ ਬੁਢਲਾਡੇ ਤੇ ਜ਼ਿਲ੍ਹੇ ਮਾਨਸੇ ਦੇ ਲਈ ਇਹ ਇੱਕ ਉਪਲਬਧੀ ਹੈ ਕਿ ਬੱਚਾ ਮਨੂ ਵਾਟਿਕਾ ਬੁਢਲਾਡਾ, ਜਿੱਥੇ ਇੰਨੀਆਂ ਘੱਟ ਸਹੂਲਤਾਂ ਸਰਕਾਰ ਵੱਲੋਂ ਔਰ ਮਨੂ ਵਾਟਿਕਾ ਵੱਲੋਂ ਹਰ ਸਹੂਲਤ ਦਿੱਤੀ ਜਾਂਦੀ ਹੈ, ਖੇਡਾਂ ਦੇ ਵਿੱਚ ਵੀ ਤੇ ਪੜ੍ਹਾਈ ਦੇ ਵਿੱਚ ਵੀ। ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਬੱਚਾ ਚਾਈਨਾ ਖੇਡਣ ਜਾ ਰਿਹਾ ਹੈ ਇੰਟਰਨੈਸ਼ਨਲ। ਤੇ ਇਹ ਸਟੇਟ ਲੈਵਲ ਦੇ ਕੁਝ ਸਾਡੇ ਨਾਲ ਵਿਦਿਆਰਥੀ ਨੇ, ਜਿਹੜੇ ਤਾਈਕਵਾਂਡੋ ਵਿੱਚ ਵੀ ਨੇ, ਵੂਸ਼ੂ ਵਿੱਚ ਵੀ ਨੇਗੇ। ਦੋ ਇੱਧਰ ਲੜਕੇ ਖੜੇ ਨੇ ਤੇ ਦੋ ਲੜਕੀਆਂ। ਆਹ ਲੜਕੀ ਜਿਹੜੀ ਪ੍ਰਿੰਸੀਪਲ ਸਤੀਸ਼ ਸਿੰਗਲਾ ਜੀ ਦੇ ਨਾਲ ਖੜੀ ਹੈ, ਇਹ ਚਾਈਨਾ ਖੇਡਣ ਜਾ ਰਹੀ ਹੈ। ਇਸ ਦੇ ਨਾਲ ਨਾਲ ਜਿਹੜਾ ਮਨੂ ਵਾਟਿਕਾ ਦਾ ਖੇਤਰ ਹੈਗਾ, ਉਹ ਵਿੱਦਿਆ ਦੇ ਵਿੱਚ ਵੀ ਬਹੁਤ ਉੱਚਾ ਹੈਗਾ। ਸਾਡੇ ਕੁਝ ਵਿਦਿਆਰਥੀ ਇਸ ਸਾਲ ਐਮਬੀਬੀਐਸ ਦੇ ਵਿੱਚ ਬਹੁਤ ਚੰਗੀ ਪੜ੍ਹਾਈ ਕਰਕੇ ਇੱਥੋਂ ਜਾ ਰਹੇ ਨੇਗੇ। ਐਮਬੀਬੀਐਸ 'ਚ ਉਹਨਾਂ ਨੂੰ ਦਾਖਲਾ ਮਿਲਿਆ ਹੈ। ਕੁਝ ਵਿਦਿਆਰਥੀ ਐਸੇ ਨੇ ਜਿਨ੍ਹਾਂ ਨੂੰ ਖੇਡ ਦੀ ਗ੍ਰੇਡੇਸ਼ਨ ਦੇ ਅਨੁਸਾਰ ਮਿਲਿਆ ਹੈਗਾ। ਜੇ ਉਹਨਾਂ ਦੀ ਗ੍ਰੇਡੇਸ਼ਨ ਸਕੂਲ ਦੀ ਸਟੇਟ ਤੇ ਨੈਸ਼ਨਲ ਲੈਵਲ ਦੀ ਹੋਈ ਹੈ, ਤਾਂ ਉਹਨਾਂ ਨੂੰ ਸੀਟ ਬਹੁਤ ਵਧੀਆ ਤਰੀਕੇ ਦੀ ਮਿਲੀ ਹੋਈ ਹੈ ਔਰ ਉਹਨਾਂ ਦੇ ਨੰਬਰ ਜਿਹੜੇ ਮਿਲੇ ਨੇ, ਇੱਥੇ ਪਲੱਸ 2 ਤੱਕ ਦੀ ਪੜ੍ਹਾਈ ਮੈਡੀਕਲ ਤੇ ਨਾਨ ਮੈਡੀਕਲ ਦੀ ਕਰਕੇ ਹੀ ਉਹਨਾਂ ਨੂੰ ਉਪਲਬਧੀ ਮਿਲੀ ਹੈ, ਨੀਟ ਦੀ ਕੁਆਲੀਫਿਕੇਸ਼ਨ ਕਰਕੇ ਜੀ। ਧੰਨਵਾਦ ਜੀ।
ਸਤੀਸ਼ ਸਿੰਗਲਾ, ਪ੍ਰਿੰਸੀਪਲ, ਮਨੂ ਵਾਟਿਕਾ ਸਕੂਲ Budhlada, PSE wing.
Sir, ਅੱਜ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ, ਕਿੰਨਾ ਕਿੰਨਾ ਵਿੱਚ ਮਾਰਕਾ ਆਇਆ ਬੱਚਾ?
ਸਾਡੇ ਸਕੂਲ ਦੇ ਜਿਹੜੇ ਪੰਜ ਸਟੂਡੈਂਟਸ ਨੇ, ਜਿਨ੍ਹਾਂ ਵਿੱਚੋਂ ਤਿੰਨ ਗੋਲਡ ਨੇ ਤੇ ਦੋ ਬ੍ਰੌਂਜ਼ ਨੇ। ਇਹ ਬੱਚਿਆਂ ਨੇ ਉਹਦੇ ਆਪਣਾ ਨੈਸ਼ਨਲ ਲੈਵਲ ਤੇ ਜਿਹੜੇ ਨੇ ਮੈਡਲ ਜਿੱਤੇ ਨੇ, ਹਾਂ, ਸਟੇਟ ਲੈਵਲ ਤੇ ਮੈਡਲ ਜਿੱਤੇ ਨੇ ਅਤੇ ਹੁਣ ਇਹ ਜਿਹੜੇ ਸਟੂਡੈਂਟਸ ਨੇ ਨੈਸ਼ਨਲ ਵਿੱਚ ਪਲੇ ਕਰਨ ਜਾਣਗੇ। ਸਾਡੇ ਸਕੂਲ ਦੀ ਇੱਕ ਲੜਕੀ ਜਿਹੜੀ ਵੀਰਪਾਲ ਕੌਰ ਹੈ, ਇਹਨੇ ਗੋਲਡ ਮੈਡਲ ਜਿੱਤਿਆ ਹੈ ਅਤੇ ਇਹ ਨਾਲ ਹੀ ਜਿਹੜੀ ਹੈ ਅਗਲੇ ਇਸ ਸਾਲ ਚਾਈਨਾ ਖੇਡਣ ਵੀ ਜਾਏਗੀ।
ਤੁਸੀਂ ਇਸ ਬੱਚੇ ਦੀ ਉਪਲਬਧੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਡੇ ਸਾਡੇ ਸਕੂਲ ਦੀ ਪਹਿਲਾਂ ਵੀ ਉਪਲਬਧੀਆਂ ਬਹੁਤ ਸ਼ਾਨਦਾਰ ਨੇ, ਪਰ ਇਸ ਸਾਲ ਸਾਡੇ ਸਕੂਲ ਜਿਹੜੇ ਪੰਜ ਮੈਡਲ ਆਏ ਨੇ ਸਟੇਟ ਲੈਵਲ ਚੋਂ, ਇਹੋ ਜਿਹਾ ਕੋਈ ਸਕੂਲ ਨਹੀਂ ਹੋਣਾ ਜਿੱਥੇ ਮਤਲਬ ਇੰਨੇ ਮੈਡਲ ਜਿਹੜਾ ਸਕੂਲ ਪ੍ਰਾਪਤ ਕਰਦਾ ਹੈ।
ਸਾਡੀਆਂ ਨਾ ਜੀ ਸਪੋਰਟਸ ਦੇ ਵਿੱਚ ਸਾਨੂੰ ਹਰ ਵਾਰ ਦੱਸਦੇ ਆ ਵੀ ਸਾਡੇ ਤੋਂ ਵੱਧ ਕਿਸੇ ਦੀਆਂ ਉਪਲਬਧੀਆਂ ਨਹੀਂ ਹੋ ਸਕਦੀਆਂ। ਇੱਕ ਗੇਮ ਦੇ ਵਿੱਚੋਂ ਪੰਜ ਮੈਡਲ ਲੈ ਕੇ ਆਉਣਾ ਬਹੁਤ ਵੱਡਾ ਨਾਮ ਹੈ ਜੀ, ਉਹ ਵੀ ਸਟੇਟ ਦੇ ਵਿੱਚੋਂ। ਪੂਰੇ ਪੰਜਾਬ ਦੇ ਵਿੱਚੋਂ ਪੂਰੀਆਂ ਸਾਰੇ ਜ਼ਿਲ੍ਹਿਆਂ ਦੀਆਂ ਟੀਮਾਂ ਸੀ ਤੇ ਸਾਡੇ ਬੱਚਿਆਂ ਨੇ ਵੂਸ਼ੂ ਦੇ ਵਿੱਚੋਂ ਪੰਜ ਮੈਡਲ ਜਿੱਤੇ ਨੇ। ਤਾਈਕਵਾਂਡੋ ਚੋਂ ਸਾਡੀ ਨੰਦਨੀ ਨੇ, ਮਤਲਬ ਜਲੰਧਰ ਗੇਮਾਂ ਹੋ ਰਹੀਆਂ ਸੀ, ਉਹਦੇ ਵਿੱਚੋਂ ਗੋਲਡ ਮੈਡਲ ਜਿੱਤਿਆ। ਸਾਡੇ ਬੱਚੇ ਹਰ ਵਾਰ ਵੱਧ ਦੀ ਵੱਧ ਸੰਖਿਆ ਦੇ ਵਿੱਚ ਨੈਸ਼ਨਲ ਖੇਡਣ ਜਾ ਰਹੇ ਨੇ। ਤੁਹਾਨੂੰ ਪ੍ਰਿੰਸੀਪਲ ਸਤੀਸ਼ ਸਿੰਗਲਾ ਜੀ ਨੇ ਵੀ ਦੱਸਿਆ, ਉਮੇਸ਼ ਗਰਗ ਜੀ ਨੇ ਵੀ ਦੱਸਿਆ ਵੀ ਇਸ ਵਾਰ ਸਾਡੇ ਕਾਫੀ ਬੱਚੇ MBBS ਦੇ ਵਿੱਚ ਤੇ ਹੋਰ ਮਤਲਬ ਵੱਡੀਆਂ ਦਾਖਲਿਆਂ ਦੇ ਵਿੱਚ ਗ੍ਰੈਡੇਸ਼ਨ ਦੇ ਤੌਰ ਤੇ ਐਡਮਿਸ਼ਨ ਹੋਈ ਹੈ। ਸਾਡੇ ਲਗਭਗ ਹਰ ਵਾਰ ਕਾਫੀ ਬੱਚੇ ਗ੍ਰੈਡੇਸ਼ਨ ਕਰਾਉਂਦੇ ਨੇ, ਜਿਹੜੇ ਕਿ ਆਪਣੇ ਭਵਿੱਖ ਦੇ ਵਿੱਚ ਇੱਕ ਚੰਗੀ ਨੌਕਰੀ ਵੀ ਪ੍ਰਾਪਤ ਕਰਦੇ ਨੇ। ਸਾਡੇ ਐਤਕੀ ਤੀਜੀ ਵਾਰ ਲਗਾਤਾਰ ਸਾਡਾ ਬੱਚਾ ਇੰਟਰਨੈਸ਼ਨਲ ਖੇਡ ਰਿਹਾ। ਸਾਡਾ ਇੱਕ ਬੱਚਾ ਪਹਿਲਾਂ ਹਰਮਨ ਭੁੱਲਰ ਇੰਟਰਨੈਸ਼ਨਲ ਖੇਡ ਕੇ ਇੱਕ ਚੰਗੀ ਨੌਕਰੀ ਦੇ ਉੱਤੇ ਐਜ ਏ ਸਪੋਰਟਸ ਦੇ ਵਿੱਚ ਸਿਲੈਕਟ ਹੋ ਚੁੱਕਿਆ ਹੈ। ਹੁਣ ਵੀਰਪਾਲ ਕੌਰ ਇੰਟਰਨੈਸ਼ਨਲ ਖੇਡਣ ਜਾ ਰਹੀ ਹੈ। ਸਾਨੂੰ ਉਮੀਦ ਹੈ ਵੀ ਇਹਨੂੰ ਵੀ ਆਉਂਦੇ ਨੂੰ ਪੱਕਾ ਕੋਈ ਨਾ ਕੋਈ ਸਪੋਰਟਸ ਦੇ ਅਕੋਰਡਿੰਗ ਨੌਕਰੀ ਮਿਲੂਗੀ ਮਿਲੂਗੀ। ਮਨੂ ਵਾਟਿਕਾ ਵਿੱਚ ਜਿੰਨੇ ਕੋਚ ਨੇ, ਹੋਰ ਇੰਨੇ ਮੈਨੂੰ ਨਹੀਂ ਲੱਗਦਾ ਕਿਸੇ ਸੰਸਥਾ ਦੇ ਵਿੱਚ ਕੋਚ ਹੋਣਗੇ।
ਇਹਨਾਂ ਦੇ ਕੋਚਾਂ ਦੀ ਮਿਹਨਤ ਕਿਵੇਂ ਲੱਗਦੀ ਹੈ ਬੱਚਿਆਂ ਨੂੰ ਇਸ ਤਰ੍ਹਾਂ ਦੇ?
ਸਰ, ਸਾਡੇ ਕੋਲੇ ਸਾਰੇ ਕੁਆਲੀਫਾਈਡ ਟੀਚਰ ਨੇ, ਕੁਆਲੀਫਾਈਡ ਹੀ ਕੋਚ ਨੇਗੇ। ਇਹਨਾਂ ਨੇ ਕੋਚਾਂ ਦੀ ਬਹੁਤ ਸਖਤ ਮਿਹਨਤ ਹੈਗੀ ਤੇ ਇਹਨਾਂ ਦੀ ਮਿਹਨਤ ਸਦਕਾ ਹੀ ਬੱਚਿਆਂ ਦੇ ਮੈਡਲ ਆ ਰਹੇ ਨੇ, ਤਾਂ ਤੁਹਾਨੂੰ ਵੀ ਪਤਾ ਹੈ ਤੇ ਮਿਹਨਤ ਕਰਕੇ ਹੀ ਮੈਡਲ ਨੇ। ਹੁਣ ਇੱਕ ਗੇਮ ਦੇ ਵਿੱਚੋਂ ਪੰਜ ਮੈਡਲ ਲੈਣੇ ਇੱਕ ਸਕੂਲ ਨੇ ਕਿੱਡੀ ਵੱਡੀ ਪ੍ਰਾਪਤੀ ਹੈ ਪੂਰੇ ਪੰਜਾਬ ਦੇ ਵਿੱਚੋਂ।